ਲੈ ਬਾਪੂ ਚਾਹ ਪੀ ਲਾ।
ਪੀ ਲੈਣਾ ਪੁੱਤਰ। ਕਿਵੇਂ ਆ ਕੁੜੀਏ, ਕਿਵੇਂ ਆਈ ਸੀ ਭਾਈ?
ਕਿਵੇਂ ਬਾਪੂ, ਮੈਂ ਤਾਂ ਤੇਰੇ ਨਾਲ ਇੱਕ ਸਲਾਹ ਕਰਨੀ ਹੈਗੀ।
ਦੱਸ ਕੀ ਏ?
ਰਿਸ਼ਤਾ ਆਉਂਦਾ ਆਪਣੇ ਜਵਾਕਾਂ ਨੂੰ, ਤੇਰੇ ਪੋਤਿਆਂ ਨੂੰ।
ਫਿਰ ਲੈ ਲਓ ਪੁੱਤ,
ਦੋਨੇ ਭੈਣਾਂ ਇੱਕ ਘਰ ਦੀਆਂ, ਲਈਏ ਕਿ ਨਾ?
ਮੌਜ ਕਰੇਂਗੇ ਕੁੜੀਏ, ਦੋਨੇ ਭੈਣਾਂ ਕੰਮ ਕਰਨਗੀਆਂ ਨੇ, ਤੇਰੀ ਜਾਨ ਸੌਖੀ ਨੇ ਜਵਾਕ ਸੌਖੇ ਲੜਨ ਭਿੜਨਗੀਆਂ ਨਾ ਪੁੱਤ, ਇੱਕੇ ਘਰ ਦੀਆਂ ਲੈ ਲਾ।
ਹੂੰ। ਚੱਲ ਹਾਂ ਬਾਪੂ, ਫਿਰ ਰੋਜ਼ ਰੋਜ਼ ਰਿਸ਼ਤੇ ਢੋਲਣੇ ਵੀ ਔਖੇ ਨੇ।
ਔਖਾ ਹੈ ਪੁੱਤ, ਨਾਲੇ ਮਾਨ ਤਾਨ ਤੇਰਾ ਹੋਊਗਾ ਨਾ ਮੇਰਾ ਕਰਨਗੀਆਂ, ਰਲ ਕੇ ਕੰਮ ਕਰਨਗੀਆਂ, ਚੱਲੀ ਜਾਊ ਘਰ ਦਾ ਕੰਮ ਪੁੱਤ, ਲੈ ਲਾ।
ਹਾਂ ਸਹੀ ਗੱਲ ਹੈ। ਚੱਲ ਆਪਾਂ ਤਾਂ ਹੋਰ ਗੱਲ ਹੈ ਬਾਪੂ, ਦੇਖ ਨਾ ਤਾਂ ਮੇਰੇ 'ਚ ਪਰੋਖੋ ਐ ਵੀ ਇਕੱਠ ਕਰਨ ਦੀ, ਸਾਂਭਣ ਦੀ ਵੀ ਪਰੋਖੋ ਹੈ ਨਹੀਂ। ਆਪਾਂ ਤਾਂ ਚੁੰਨੀ ਚੜਾਵਾ ਕਰਕੇ ਹੀ ਲੈ ਆਵਾਂਗੇ।
ਬਾਹਲਾ ਸੂਤ ਆ ਪੁੱਤ, ਮੈਂ ਤਾਂ ਤੇਰੀ ਰਾਏ ਨਾਲ ਸਹਿਮਤ ਹਾਂ ਵੀ ਚੁੰਨੀ ਚੜਾਵੇ ਠੀਕ ਆ। ਅੱਜ ਕੱਲ੍ਹ ਲੜਾਈਆਂ ਪੜਾਈਆਂ ਪ੍ਰਾਹੁਣੇ ਧਰਾਉਣੇ ਕਿਹੜਾ ਟਿਕਦਾ ਘਰੇ ਆ ਕੇ।
ਮੈਂ ਦੇਖਦੇ ਆ ਇਕੱਠ ਵੱਠ ਆਪਣੇ ਕਿਹੜਾ ਹੋਰ ਹੋਇਆ ਨਹੀਂ ਰਿਸ਼ਤੇਦਾਰੀਆਂ 'ਚ।
ਹਾਂ
ਮੁੜ ਕੇ ਜਾਂਦੇ ਛਾਪ ਇਹੋ ਜਿਹੀ ਪਾ ਕੇ ਜਾਂਦੇ ਆ ਵੀ ਸਾਨੂੰ ਸਾਡੀ ਸੇਵਾ ਨਹੀਂ ਕੀਤੀ, ਜੇ ਨਹੀਂ ਵੋ ਨਹੀਂ।
ਬਸ ਪੁੱਤ ਲੈ ਲਾ ਚੁੱਪ ਕਰਕੇ, ਕਿਸੇ ਕੋਲੇ ਢੋਲ ਨਾ ਵਜਾਈ, ਸ਼ਰੀਕੇ ਕਬੀਲਿਆਂ ਕੋਈ ਸਹੇਲੀਆਂ ਚਾਰ ਘਰਾਂ ਦਾ ਸੱਦ ਲਈ, ਕੋਈ ਬਾਹਲਾ ਚੱਕ ਚੱਕਣ ਦੀ ਲੋੜ ਨਹੀਂ, ਖਰਚਾ ਥੋੜ੍ਹਾ ਹੀ ਬਹੁਤ ਹੁੰਦਾ ਅੱਜ ਕੱਲ੍ਹ, ਖਰਚੇ ਤਾਂ ਹੋਰ ਬਥੇਰੇ ਆ ਪੁੱਤ।
ਚੰਗਾ। ਹਾਂ ਫਿਰ ਉਹਨਾਂ ਨੂੰ ਫੋ ਆਪਣਾ ਫੋਨ ਕਰਕੇ ਹਾਂ ਕਰਦੀ ਹੈ ਕਿ ਤੇਰੇ ਨਾਲ ਮਿਲਾਵਾਂ?
ਨਹੀਂ ਪੁੱਤ, ਤੂੰ ਫੋਨ ਕਰਕੇ ਹਾਂ ਕਰਨਾ ਕਰਦੇ, ਮੇਰੀ ਰਾਏ ਤੇਰੇ ਨਾਲ ਹੀ ਹੈ।
ਚੱਲ ਇਹ ਵੀ ਠੀਕ ਆ ਤੇਰੀ ਗੱਲ।
ਹਾਂ ਭਾਈ, ਮਾੜਾ ਮੋਟਾ ਛੋਟੇ ਮੁੰਡੇ ਨੂੰ ਪੁੱਛਣੀ, ਵੱਡਿਆਂ ਦਾ ਹੁਣ ਹਾਂ ਹੀ ਹੈ ਜੋ ਤੇਰੇ ਨਾਲ ਹੀ ਨੇ, ਜੇ ਕੁਮਾਰੇ ਨੇ ਵਿਚਾਰੇ।
ਚੱਲ ਇਹਨਾਂ ਦੀ ਵੀ ਰਾਏ ਲੈ ਲਈਏ।
ਹਾਂ ਰਾਏ ਲੈ ਲਓ ਭਾਈ।
ਹੈਂ ਮੁੜ ਕੇ ਕੱਲ ਨੂੰ ਫਿਰ ਤਿੰਨ ਪੰਜ ਜੀ ਨਾ ਕਰਨ ਮੈਨੂੰ।
ਹਾਂ ਆਹੋ ਭਾਈ, ਲੜਕੀਆਂ ਦਿਖਾ ਦਿਓ, ਦਿਖਾ ਕੇ ਚੁੰਨੀ ਚੜਾਵਾ ਕਰ ਲਿਓ। ਮੈਂ ਤਾਂ ਤੇਰੇ ਧੀਏ ਨਾਲ ਹੀ ਸਹਿਮਤ ਹਾਂ, ਮੈਂ ਤਾਂ ਕੁਛ ਕਰ ਦੂੰ।
ਚੱਲ ਠੀਕ ਹੈ, ਫਿਰ ਜਵਾਕਾਂ ਨੂੰ ਪੁੱਛਦੇ ਹਾਂ ਆਪਾਂ।
ਹਾਂ।
ਚੰਗਾ।
ਮੈਂ ਕਰੀ ਪਾਣੀ ਪੂਣੀ ਲਾਇਆ ਕਣਕ ਨੂੰ, ਮੈਂ ਨੱਕੇ ਬੰਨੇ ਖਾਲ ਖੂਲ ਕਢਾਇਆ ਸੀ।
ਲਾ ਤਾ। ਚੱਲ ਵਧੀਆ ਕੀਤਾ।
ਹਾਂ, ਹੁਣ ਬਸ ਪਾਣੀ ਪਾਣੀ ਦੀ ਜ਼ਿੰਮੇਵਾਰੀ ਤੇਰੀ ਆ।
ਕੋਈ ਨਾ, ਤੂੰ ਕੀ ਕਰਦਾ?
ਬਸ ਮੈਂ ਕੁਛ ਨਹੀਂ, ਮੈਂ ਕੰਮ ਜਾ ਕੇ ਆਉਣਾ ਸੀ ਲਿਹਾਜੀ ਨਾਲ।
ਜਾਇਆ ਭੈਣਾ, ਕੋਈ ਕੰਮ ਕਰ ਲਿਆ ਕਰ, ਸਾਰਾ ਦਿਨ ਤੁਰਿਆ ਰਹਿ।
ਫਿਰ ਮੈਂ ਤੈਨੂੰ ਆਖੀ ਨਾ ਵੀ ਖਾਲ ਖੂਲ ਕੱਢਿਆ ਆ, ਨੱਕੇ ਨੁੱਕੇ ਕਰਿਆ ਆ, ਮੋਟਰ ਹੀ ਛੱਡਣੀ ਆ ਜਾਗੇ ਤੂੰ।
ਚੱਲ ਕੋਈ ਗੱਲ ਨਹੀਂ, ਛੱਡ ਲਊ ਮੈਂ, ਆ ਜਾ ਕਰ ਵਿੱਚ ਦੀ ਮਾਰਦੀ ਗੇੜਾ।
ਹਾਂ, ਕੋਈ ਨਹੀਂ, ਨਾਲੇ ਬਾਪੂ ਨੂੰ ਉਹ ਕਰੀ ਨਾਲ ਲੈ ਜੀ ਖੇਤ।
ਕਿੱਥੇ ਖੇਤ? ਕੋਈ ਨਾ, ਦਵਾ ਲਿਆਉਂ ਗੇੜਾ ਉਹਦਾ।
ਫਿਰ ਮੈਥੋਂ ਨਾਲੇ ਉਹ ਮੈਨੂੰ ਕਹਿੰਦਾ ਸੀ ਬਾਪੂ ਵੀ, ਕਹਿੰਦਾ ਖੇਤ ਜਾਣਾ ਮੈਂ ਮੈਂ ਕਿਹਾ ਬਾਪੂ ਸੋ- ਦੂਜੇ ਨੂੰ ਲੈ ਜੀ ਵੱਡੇ ਨੂੰ।
ਹਾਂ, ਕੋਈ ਗੱਲ ਨਹੀਂ, ਦਵਾ ਲਿਆਉਂ ਗੇੜਾ।
ਹਾਂ
ਹੋ ਗਈ ਰਾਏ ਹੁਣ ਤੁਹਾਡੀ?
ਹਾਂ ਹਾਂ, ਮੈਂ ਤੂੰ ਕਦੋਂ ਆ ਗਈ ਮਾਂ?
ਹਾਂ ਮੰਮੀ ਹੋ ਗਈ ਰਹਿਦਾ।
ਉਹਦਾ ਐਂ ਕਹਿੰਦੀ ਸੀਗੀ, ਫਿਰ ਦਾਦੇ ਨਾਲ ਤਾਂ ਰਾਏ ਕਰਦੀ ਮੈਂ ਵੀ ਭਾਈ ਰਿਸ਼ਤਾ ਆਉਂਦਾ ਹੈਗਾ, ਠੀਕ ਹੈ, ਦੋਨੇ ਭੈਣਾਂ ਇੱਕ ਘਰ ਦੀਆਂ ਨੇ, ਤੁਹਾਨੂੰ ਚੰਗਾ ਲੱਗਦਾ ਹਾਂ ਕਰ ਦੇ, ਤੁਹਾਨੂੰ ਚੰਗਾ ਲੱਗਦਾ ਨਾ ਕਰ ਦੇ।
ਅੱਛਾ। ਮਾਂ ਜਿਵੇਂ ਤੈਨੂੰ ਵਧੀਆ ਲੱਗਦਾ ਕਰ ਲੈ, ਠੀਕ ਆ, ਆਪਾਂ ਤਾਂ ਇੱਥੋਂ ਅੱਗੇ ਕਿਹੜਾ ਬਾਹਰ ਹੋਏ ਆ।
ਚਲ ਇਹ ਵੀ ਠੀਕ ਹੈ। ਜਿਵੇਂ ਹੁਣ
ਇਹ ਬਾਕੀ ਇਹ ਤੋਂ ਪੁੱਛ ਲੈ, ਇਹਦਾ ਆਪਾਂ ਨੂੰ ਕਹਿ ਨਹੀਂ ਸਕਦੇ।
ਜਿਵੇਂ ਹੁਣ ਪੁੱਤ ਤੁਹਾਡੀ ਦੋਨੇ ਭੈਣਾਂ ਦੀ ਬਣਦੀ ਹੈ, ਕੱਲ ਨੂੰ ਵਿਆਹ ਤੋਂ ਬਾਅਦ ਨਾ ਮੇਰੀ ਗੱਲ ਸੁਣ ਲਓ ਤੇ ਉਹ ਪਾਟ ਜੋ ਆਪਸ ਵਿੱਚ।
ਨਾ ਨਾ, ਅਸੀਂ ਤਾਂ ਕਿਹਦੇ ਪਾਟੇ ਪਾਟਾਂਗੇ।
ਬਸ ਫਿਰ ਹਾਂ।
ਉਹ ਮੰਮੀ ਦੋਨੇ ਭੈਣਾਂ ਨੇ,
ਹਾਂ ਪੁੱਤ ਵਧੀਆ ਦੋਨੇ ਭੈਣਾਂ ਨੇ।
ਕੁੜੀਆਂ ਦੇਖ ਲਈਆਂ ਤੂੰ?
ਕੁੜੀਆਂ ਤਾਂ ਮੈਨੂੰ ਫੋਟੋ ਦਿਖਾ ਕੇ ਗਿਆ ਸੀਗਾ।
ਸੋਹਣੀਆਂ ਨੇ?
ਕੁੜੀਆਂ ਵਧੀਆ ਨੇ, ਕੰਮ ਕਾਜ ਵਾਲੀਆਂ
ਸੋਹਣੀ।
ਉਹ ਸੋਹਣੀਆਂ ਨੂੰ ਦੱਸ ਕੀ ਕਰਾਉਣਾ ਆਪਾਂ।
ਸਾਰੀਆਂ। ਉਹ ਤਾਂ ਚਾਹੇ ਕਬੀਲਦਾਰਾਂ ਦੀਆਂ ਧੀਆਂ ਹੁੰਦੀਆਂ ਹੁੰਦੀਆਂ।
ਚੱਲ ਮੈਂ ਜਿਵੇਂ ਤੈਨੂੰ ਵਧੀਆ ਲੱਗਦੀਆਂ ਠੀਕ ਆ, ਜਿਹੋ ਜਿਹੀਆਂ ਮਰਜ਼ੀ ਹੋਣ।
ਚੱਲ ਠੀਕ ਆ ਮੰਮੀ, ਫਿਰ ਹਾਂ ਕਰ ਦੇ ਤੂੰ।
ਹਾਂ ਕਰਦੀ ਹੈ।
ਸੋਹਣੀਆਂ ਨੂੰ ਕਰਦੇ ਕੋਈ ਗੱਲ ਨਹੀਂ।
ਹਾਂ ਕਰ ਦੇ ਮੰਮੀ।
ਬਾਕੀ ਤਾਂ ਉਹਨਾਂ ਦਾ ਇਹ ਸੁਨੇਹਾ ਆਉਂਦਾ ਹੈਗਾ ਵੀ ਜੇ ਤੁਹਾਡੀ ਹਾਂ ਹੈ ਫਿਰ ਚੁੰਨੀ ਚੜਾਵਾ ਕਰਨਾ ਹੈ।
ਕੋਈ ਨਾ, ਜ਼ਰੂਰੀ ਆ ਖਰਚ ਨੂੰ ਚੁੰਨੀ ਚੜਾਵਾ ਸਹੀ।
ਨਾਲੇ ਆਪਾਂ ਨੂੰ ਵੀ ਕੀ ਲੋੜ ਹੈ, ਤੈਨੂੰ ਪਤਾ ਖਰਚੇ ਵੱਧਦੇ ਆ। ਜਿਹੜਾ ਖਰਚਾ ਆਪਾਂ ਐਂ ਕਰਾਂਗੇ ਨਾ, ਉਹੀ ਇਹਨਾਂ ਨੂੰ ਕੋਈ ਤੂੰ ਛੱਲਾ ਪਾ ਲਾਂਗੇ ਆਪਾਂ ਵਧੀਆ, ਹਨਾ?
ਹਾਂ ਵੀ ਸਹੀ ਗੱਲ ਆ ਮੰਮੀ।
ਹਾਂ ਕੋਈ ਨਾ, ਚੱਲ ਜਿਵੇਂ ਤੈਨੂੰ
ਕਿਉਂ
ਸੋਨਾ ਤਾਂ ਆਪਣੇ ਘਰੇ ਰਹਿ ਜੂ।
ਸਹੀ ਲੱਗਦਾ ਕਰਦੇ।
ਚਲ ਆਪਣੇ ਘਰੇ ਰਹਿ ਨਾ ਪੁੱਤ ਲਗਾ ਕੇ।
ਹੂੰ।
ਚੱਲ ਫਿਰ ਮੈਂ ਤਾਂ ਨਾ ਤੇਰੇ ਦਾਦੇ ਨੇ ਤੈਨੂੰ ਕਿਹਾ, ਕਹਿੰਦਾ ਬਾਅਦ ਨੂੰ ਭਾਈ ਕਰਕੇ।
ਚੱਲ ਕੋਈ ਨਾ ਮੈਂ
ਮੰਮੀ, ਨਾਲੇ ਮੈਂ ਆਪਦੇ ਯਾਰਾਂ ਦੋਸਤਾਂ ਨੂੰ ਬੁਲਾਉਂਗਾ।
ਉਹ ਇੰਨਾ ਯਾਰ ਯਾਰਾਂ ਦੋਸਤਾਂ ਨੂੰ ਕੀ, ਆਪਾਂ ਵਿਆਹ ਚੁੰਨੀ ਚੜਾਵਾ ਕਰਨਾ ਠੀਕ ਆ, ਉਹ ਨਹੀਂ ਕਰਨਾ ਆਪਾਂ
ਚੱਲ ਪੁੱਤ,
ਫਿਰ ਉਹ ਰੁੱਸਣਗੇ।
ਵੀ। ਆਪਾਂ ਕਿਹੜਾ ਡੀਜੇ ਲਾਉਣੇ ਆ ਬਾਪੂ, ਆਪਾਂ ਤਾਂ ਇਕੱਲਾ ਉਹੀ ਕਰਨਾ ਗਾ ਵਿਆਹ, ਆਪਾਂ ਚੁੰਨੀ ਚੜਾਵਾ ਕਰਕੇ ਦੋ ਜਾਣੇ ਜਾਵਾਂਗੇ ਮੈਂ ਦੋ।
ਚੱਲ ਠੀਕ ਆ, ਚੱਲ ਮੈਂ ਵੀ ਨੀ ਬੁਲਾਊ, ਦੇਖੀ ਉਹ ਬਾਅਦ ਬਾਅਦ ਚ ਪਾਰਟੀ ਕਰ ਦੂੰ।
ਠੀਕ ਆ ਬਈ।
ਹਾਂ ਉੱਥੇ ਬੁਲਾ, ਠੀਕ ਹੈ।
ਹਾਂ ਠੀਕ ਆ।
ਤੇ ਆਪਦਾ ਬਾਪੂ ਨੂੰ ਕਹੇ
ਚੰਗਾ ਮੰਮੀ, ਤੂੰ ਹਾਂ ਕਰ ਦੇ, ਬਾਪੂ ਨੂੰ ਕਹਿ ਦੇ।
ਤੇ ਜਾਂਦੇ ਹੋਏ ਤੇਰੇ ਦਾਦੇ ਨੇ ਕਹੀ ਕਿ ਉਹ ਬਾਪੂ ਜੀ ਮੇਰਾ ਦਾਦਾ ਤੇਰੀ ਰਾਏ ਹੈ ਨਾ, ਸਾਡੀ ਵੀ ਹੋਈ ਹੈ।
ਠੀਕ ਆ।
ਕੋਈ ਗੱਲ ਕੋਈ ਗੱਲ ਨਹੀਂ ਮਾਂ, ਤੂੰ
ਹੈ ਤੇ ਦਾਦੇ ਨੂੰ
ਚੰਗਾ।
ਚੱਲ।
ਦੱਸ ਦੇ ਤੇ ਮਾਂ ਨੇ ਸਾਨੂੰ ਦੱਸ ਦਿੱਤਾ।
ਕੋਈ ਨਾ ਤੂੰ ਚੱਲ, ਅਸੀਂ ਕਹਿ ਦਾਂਗੇ।
ਠੀਕ ਆ, ਠੀਕ ਆ, ਕੋਈ ਨੀ।
ਕੰਮ ਕਰ।
ਠੀਕ।
ਠੀਕ ਆ।
ਕਿਉਂ ਠੀਕ ਆ, ਤੈਨੂੰ ਮਨਜ਼ੂਰ ਆ?
ਹਾਂ ਠੀਕ ਆ ਬਈ, ਕਿਵੇਂ ਤੂੰ ਵੱਡਾ ਗਾ ਯਾਰ, ਮੈਂ ਤੇਰੀ ਗੱਲ ਨਾ ਮੰਨੂ ਹੋਰ ਕਿਹਦੀ ਮੰਨੂਗਾ?
ਨਾ ਨਾ, ਤੇਰਾ ਵੀ ਫੈਸਲਾ ਜ਼ਰੂਰੀ ਆ ਯਾਰ।
ਉਹ ਠੀਕ ਆ, ਫਿਰ ਆਪਾਂ ਹੁਣ ਐਂ ਕਰ ਵੀ ਵਿਆਹ ਦੀ ਤਿਆਰੀ ਕਰੋ।
ਚੱਲ ਕੋਈ ਨਾ, ਬਾਪੂ ਨੂੰ ਕਹਿ ਦੇਣਾ ਵੀ ਬਾਪੂ ਜਿਵੇਂ ਤੈਨੂੰ ਸਹੀ ਲੱਗਦਾ ਕਰ।
ਹਾਂ ਚਲ ਪਹਿਲਾਂ ਆਪਣਾ ਫਿਰ ਦਬਾ ਦਬ ਪਾਣੀ ਦਾ ਕੰਮ ਨਿਬੇੜ ਦਈਏ,
ਉਹ ਨਿਬੇੜ ਦਾਂਗੇ, ਇੰਨੀ ਛੇਤੀ ਤਾਂ ਨਹੀਂ ਹੋਣਾ।
ਫਿਰ ਮੈਂ ਜਾਣਾ ਬੈਲੀਆਂ ਨਾਲ ਜਾਣਾ ਛੇਤੀ ਛੇਤੀ ਮੁੜ ਕੇ ਆਉਂਗਾ।
ਚੱਲ ਕੋਈ ਨਾ, ਚੱਲ ਚੱਲੀਏ ਖੇਤ।
ਹਾਂ ਠੀਕ ਆ, ਚੱਲ ਤੂੰ ਮੋਟਰ ਛੱਡ ਜਾ ਕੇ।
ਕਿਉਂ ਕਿਵੇਂ ਬਾਬਾ, ਤੂੰ ਖੇਤ ਕਹਿੰਦਾ ਸੀ ਜਾਣ ਨੂੰ?
ਠੀਕ ਹੈ ਪੁੱਤ ਓਏ। ਫਿਰ ਤੁਹਾਡੀ ਤੁਹਾਡੀ ਮਾਂ ਆਦੀ ਸੀ ਭਾਈ, ਕੋਈ ਰਿਸ਼ਤੇ ਬਾਰੇ ਆਏ ਸੀ, ਤੁਸੀਂ ਸੋਚੀ ਗੱਲ ਕੋਈ?
ਰਿਸ਼ਤੇ ਬਾਰੇ ਰਿਸ਼ਤੇ ਬਾਰੇ ਤਾਂ ਸੋਚਿਆ, ਉਹ ਜਿਵੇਂ ਤੁਹਾਨੂੰ ਸਹੀ ਲੱਗਦਾ ਬਾਪੂ, ਆਪਾਂ ਤਾਂ ਠੀਕ ਆ, ਸੋਚੋ ਬਾਹਰ ਨਹੀਂ, ਜਿਵੇਂ ਸਹੀ ਲੱਗਦਾ ਕਰ ਲਓ।
ਭਾਈ ਤੁਹਾਡੀ ਮਾਂ ਨਾਲ ਰਾਏ ਕਰ ਲਓ, ਹੁਣ ਮੈਂ ਤਾਂ ਤੁਹਾਡੇ ਨਾਲ ਕੀ ਜਵਾਕਾਂ ਨਾਲ ਰਾਏ ਕਰਨੀ, ਆਪਦੀ ਮਾਂ ਜਿਵੇਂ ਉਹਨੂੰ ਚੰਗਾ ਲੱਗਦਾ ਕਰ ਲਓ ਭਾਈ, ਮੈਂ ਤਾਂ ਤੁਹਾਡੇ ਮਗਰ ਹੀ ਹਾਂ, ਮੈਂ ਤਾਂ ਬੁੱਢਾ ਹੋਇਆ ਪਿਆ ਤੁਹਾਨੂੰ ਪਤਾ।
ਨਾ ਕੋਈ ਗੱਲ ਨਹੀਂ ਬਾਪੂ, ਜਿਵੇਂ ਤੈਨੂੰ ਹਨਾ ਸਹੀ ਲੱਗੂ। ਕੋਈ ਗੱਲ ਨਹੀਂ, ਤੂੰ ਕਹਿ ਦੀ ਮਾਂ ਨੂੰ ਚੁੰਨੀ ਚੜਾਵਾ ਕਰ ਲਿਆਵਾਂਗੇ ਆਪਾਂ, ਇੱਕ ਤਾਂ ਖਰਚ ਨਹੀਂ ਬਾਹਲਾ ਕਰਨਾ, ਠੀਕ ਆ, ਆ ਬੈਠਾ ਛੋਟਾ।
ਨਹੀਂ ਕਰਨਾ ਭਾਈ, ਇਹਦਾ ਗੱਲ ਨਾਲ ਤੁਹਾਡੇ ਨਾਲ ਸਹਿਮਤ ਹਾਂ।
ਹੂੰ।
ਚੁੰਨੀ ਚੜਾਵਾ ਕਰ ਲਓ, ਤੁਹਾਡੀ ਮਾਂ ਵੀ ਭਾਈ ਸਿਆਣੀ ਹੈ, ਉਹਦੀ ਰਾਏ ਲੈ ਲਓ ਸਮਾਰ ਕੇ, ਇੱਕੇ ਘਰ ਦੀਆਂ ਨੂੰ ਭਾਈ ਲੜਨ ਭਿੰਡ ਤੋਂ ਸੌਖੇ ਰਹੋ, ਦਸ ਸਾਲ ਤੁਹਾਡੇ ਇਕੱਠਿਆਂ ਦੇ ਲੰਘ ਜਾਣਗੇ।
ਨਾ ਕੋਈ ਗੱਲ ਨਹੀਂ ਬਾਬਾ,
ਹਾਂ ਮੈਂ ਤਾਂ ਇਹੀ ਕਹਿਣਾ ਤੁਹਾਨੂੰ।
ਬਾਪੂ
ਆਪਾਂ ਤਾਂ ਅੱਗੇ ਲਵੇ
ਹੂੰ
ਇੱਕ ਗੱਲ ਸੁਣ ਹੁਣ,
ਆ।
ਹੂੰ
ਇਹਨੂੰ ਨਾਲ ਖੇਤ ਲੈ ਜਾ, ਪਾਣੀ ਮੈਂ ਖਾਲ ਖੂਲ ਕੱਢ ਕੇ ਅਸੀਂ ਨੱਕਾ ਕਰਾਇਆ ਸੀ, ਠੀਕ ਆ?
ਤੁਹਾਡੀ ਮਰਜ਼ੀ ਆ, ਲੈ ਜਾਣਾ ਭਾਈ, ਮੈਂ ਤਾਂ
ਹਾਂ ਤੇ ਮੈਂ ਤਾਂ ਆਪਦਾ ਜਾਣਾ ਬਾਹਰ, ਮੈਂ ਤਾਂ ਯਾਰਾਂ ਮਿੱਤਰਾਂ ਨਾਲ ਜਾ ਕੇ ਆਉਣਾ।
ਮਰਜ਼ੀ ਆ, ਜਾਇਆ ਭਾਈ, ਇਹਨੂੰ ਲੈ ਜਾਊਂਗਾ ਮੈਂ ਤਾਂ ਛੋਟਾ, ਤੁਹਾਡੀ ਸਲਾਹ ਹੈ ਫਿਰ।
ਹਾਂ ਠੀਕ ਆ, ਹਾਂ
ਚੱਲ ਬਾਪੂ ਆਪਾਂ
ਚਲ
ਚੰਗਾ ਬਾਪੂ,
ਆਪਾਂ ਚੱਲਦੇ ਆਂ ਖੇਤ, ਚੰਗਾ ਇਹਨੂੰ ਜਾਣ ਦੇ, ਤੂੰ ਮੁੜਿਆ ਕਰ ਓਏ ਟਾਈਮ ਨਾਲ, ਚੰਗਾ।
ਚਲ ਭਾਈ, ਚੱਲ ਕੋਈ ਨਹੀਂ।
ਕੋਈ ਨੀ ਮੈਂ ਆਪੇ ਆ ਜੂ, ਫਿਕਰ ਨਾ ਕਰ ਮੇਰੀ।
ਦੇਖ ਲੈ ਹਨਾ, ਮੰਮੀ ਦਾ ਸੁਭਾਅ ਵੀ ਕਿੰਨਾ ਵਧੀਆ ਗਾ।
ਹੋਰ ਦੀਦੀ।
ਚੱਲ ਵਧੀਆ, ਆਪਣਾ ਦੋਨੇ ਭੈਣਾਂ ਦਾ ਪਿੰਡ ਵੀ ਇੰਨਾ ਪਿਆਰ ਸੀ, ਆਪਾਂ ਤਾਂ ਕਹਿੰਦੇ ਆਪਣਾ ਉਰੇ ਵੀ ਪਿਆਰ ਬਣਿਆ ਰਹੇ ਵਧੀਆ ਹਨਾ।
ਹਾਂਜੀ ਹਾਂਜੀ। ਚੱਲ ਵਧੀਆ ਦੀਦੀ, ਆਪਾਂ ਤਾਂ ਇੱਕ ਘਰ 'ਚ ਹੀ ਆ ਗਏ।
ਹਾਂ ਚੱਲ ਆਪਣੀ ਸੋਚ ਇਹੀ ਸੀਗੀ।
ਹੋਰ ਜੀ।
ਹੋਰ ਮੰਮੀ ਪਤਾ ਨਹੀਂ ਕਿੱਧਰ ਭੱਗ ਗਏ ਹਨਾ ਹੁਣ।
ਹਾਂਜੀ।
ਹੋਰ ਲੈ ਮੰਮੀ ਤਾਂ ਆਏ
ਆ ਗਏ ਜੀ?
ਹਾਂ ਪੁੱਤ, ਮੈਂ ਤਾਂ ਐਂ ਕਹਿੰਦੀ ਸੀਗੀ।
ਬਈ ਮੰਮੀ।
ਹਾਂਜੀ।
ਹਾਂ ਬਈ, ਹਾਂ ਚਲੋ ਸੁੱਖ ਨਾਲ ਹੁਣ ਹੋ ਗਿਆ ਮਹੀਨਾ ਮਹੀਨਾ ਆਈਆਂ ਨੂੰ, ਕੰਮ ਕਾਰ ਤੁਸੀਂ ਆਪੇ ਕਰ ਲਿਆ ਕਰੋ ਮੇਰੇ ਬਿਨਾਂ ਕਹੇ।
ਹਾਂਜੀ। ਕੋਈ ਗੱਲ ਨਹੀਂ ਮੰਮੀ।
ਹੋਰ ਪੁੱਤ ਫਿਰ ਐਂ ਅਗਲਾ ਆਸ ਪੜੋਸ ਕਹਿੰਦਾ ਵੀ ਆਪ ਹੀ ਲੱਗੀ ਫਿਰਦੀ
ਹਾਂਜੀ।
ਕੋਈ ਨਹੀਂ,
ਹੈ।
ਠੀਕ ਆ ਮੰਮੀ।
ਤੁਸੀਂ ਟੈਨਸ਼ਨ ਨਾ ਲਓ ਕੋਈ ਨੀ।
ਹਾਂ, ਹੁਣ ਤੁਸੀਂ ਸਾਂਭ ਲਓ ਘਰ ਦੀ ਜ਼ਿੰਮੇਵਾਰੀ, ਮੈਂ ਤਾਂ ਬਥੇਰਾ ਹੁਣ ਕਰ ਲਿਆ ਕੰਮ ਧੰਦਾ।
ਠੀਕ ਹੈ ਜੀ, ਕੋਈ ਨਾ ਜੀ।
ਚੰਗਾ, ਤੁਹਾਨੂੰ ਕੋਈ ਹੱਥ 'ਚੋਂ ਕੋਈ ਰੋਕਣ ਵਾਲਾ ਨਹੀਂ, ਤੁਹਾਡਾ ਹੀ ਘਰ ਹੈ, ਜਿਵੇਂ ਮਰ ਮਰਜ਼ੀ ਵਰਤੋ। ਡੋਲੋਗੀਆਂ ਤਾਂ ਤੁਹਾਡਾ, ਸਮਾਰੋਗੀਆਂ ਤਾਂ ਤੁਹਾਡਾ, ਠੀਕ ਹੈ?
ਕੋਈ ਗੱਲ ਨਹੀਂ ਮੰਮੀ, ਅਸੀਂ ਹੈਗੇ ਹਾਂ ਦੋਨੇ ਭੈਣਾਂ, ਕੋਈ ਨਾ ਰਲ ਕੇ ਕੰਮ ਕਰਾਂਗੀਆਂ।
ਹਾਂ, ਹੋਰ ਹੁਣ ਬਸ ਹਾਂ, ਕਾਸੇ ਦੀ ਘਾਟ ਨਹੀਂ ਪੁੱਤ ਤੁਹਾਨੂੰ, ਠੀਕ ਹੈ?
ਨਾ ਠੀਕ ਹੈ ਮੰਮੀ ਜੀ।
ਖੇਤ ਬੰਨੇ ਦੀ ਰੋਟੀ ਪਾਣੀ ਹੁੰਦਾ ਜਿਹੜਾ ਤੁਸੀਂ ਕਰਨਾ ਹੈ, ਤੇ ਆਪਦਾ ਹਿਸਾਬ ਨਾਲ ਕਰ ਲਿਆ ਕਰੋ ਹੁਣ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਚੰਗਾ। ਹਾਂ, ਚੱਲ ਕਰ ਲਓ ਕੰਮ ਕਰ। ਤੂੰ ਪੁੱਤ ਝਾੜੂ ਝੂੜੂ ਲਾ ਲਾ, ਇਹ ਰੋਟੀ ਲਾ ਦੂੰਗੀ।
ਹਾਂ ਮੰਮੀ। ਠੀਕ ਆ ਮੰਮੀ, ਠੀਕ।
ਠੀਕ ਹੈ, ਹੋਰ ਕਰ ਲਓ ਕੰਮ, ਸੁਨੇਹਾ ਟਾਈਮ ਨਾਲ ਨਿਕਲ ਜਾਂਦਾ।
ਠੀਕ ਹੈ।
ਠੀਕ ਆ ਮੰਮੀ। ਆ ਜਾ ਪ੍ਰੀਤ। ਲੈ ਚੱਲ ਗੈਸ ਬੰਦ ਕਰਾਂ, ਰੋਟੀ ਰੂਟੀ ਦਾ ਤਾਂ ਨਿਬੜ ਗਿਆ। ਬਾਪੂ ਨੂੰ ਪੁੱਛ ਕੇ ਆਉਣੀ ਆ ਵੀ ਬਾਪੂ ਰੋਟੀ ਖਾਣਗੇ ਹੁਣੀ ਤੇ ਠਹਿਰ ਕੇ ਖਾਣਗੇ। ਬਾਪੂ ਜੀ ਰੋਟੀ ਹੁਣੀ ਲਿਆ ਕੇ ਦੇਈਏ ਕਿ ਫੇਰ?
ਫੇਰ ਖਾਊਂ ਪੁੱਤ, ਠਹਿਰ ਕੇ ਧੀਏ, ਜੇ ਖੜ ਜਾ।
ਖਾ ਲਾਂਦੇ ਬਾਪੂ ਜੀ ਗਰਮ ਗਰਮ ਰੋਟੀ ਹੁਣ।
ਅਜੇ ਪੁੱਤ ਭੁੱਖ ਨਹੀਂ ਮੈਨੂੰ, ਫੇਰ ਖਾ ਲੂੰਗਾ ਮੈਂ ਧੀਏ, ਜਿਉਂਦੀ ਰਹਿ ਤੂੰ ਕੋਈ।
ਠੀਕ ਆ ਬਾਪੂ ਜੀ। ਲੈ ਨਿਬੜ ਗਏ ਸਾਰੇ ਕੰਮ ਹੁਣ। ਲੈ ਦੇਖ ਲੈ ਪ੍ਰੀਤ, ਹੁਣ ਤੱਕ ਵੀ ਫੋਨ ਚਲਾਈ ਜਾਂਦੀ ਐ, ਮੈਂ ਸਾਰੇ ਕੰਮ ਨਿਬੇੜ ਤੇ, ਤੂੰ ਮਾੜਾ ਮੋਟਾ ਤਾਂ ਹੱਥ ਵਟਾ ਦਿਆ ਕਰ, ਕੀ ਭੈਣਾਂ ਭੈਣਾਂ ਦਾ ਸੁੱਖ ਹੋਊਗਾ, ਹੱਦ ਪਾਉਣੀ ਆ ਤੂੰ ਤਾਂ ਲੈ।
ਦੀਦੀ ਮੈਨੂੰ ਐਵੇਂ ਸੀ ਵੀ ਚੱਲ ਇਹਨੇ ਰੋਟੀ ਬਣਾ ਲਵਾਂਗੇ, ਤੁਸੀਂ ਫਿਰ ਕਰ ਲੂੰਗੀ ਮੈਂ, ਕੋਈ ਨਾ।
ਫਿਰ ਮੈਂ ਰੋਟੀ ਬਣਾ ਰਹੀ ਸੀ, ਤੂੰ ਕੰਬਲ ਲਈ ਪਈ ਐ ਕਿ ਤੂੰ ਆਪ ਦੇਖ ਵੀ ਕਿੱਡਾ ਦਿਨ ਚੜਿਆ ਪਿਆ ਗਾ।
ਕੋਈ ਨਾ ਦੀਦੀ, ਫਿਰ ਕੀ ਹੋ ਗਿਆ ਜੇ ਤੁਸੀਂ ਕਰ ਲਿਆ।
ਲੈ ਕਹਿੰਦੀ ਕਰ ਲਿਆ, ਲੈ ਦੇਖ ਲੈ, ਚੱਲ ਮਰਜ਼ੀ ਐ ਤੇਰੀ।
ਲੈ ਮੰਮੀ ਤਾਂ ਕੁਝ ਕਹਿੰਦੇ ਵੀ ਨਹੀਂ ਹੈਗੇ ਗੇ। ਆ ਦੀਦੀ ਉਹੀ ਲੱਗ ਜਾਂਦੀ ਆ ਬੋਲਣ। ਫਿਰ ਕੀ ਹੋ ਗਿਆ ਜੇ ਕੰਮ ਕਰਤਾ ਕਦ, ਫਿਰ ਕੀ ਦੱਸ ਘਸ ਗਏ ਨੇ ਵੀ ਜੇ ਆਪਣੇ ਕੰਮ ਕਰਤਾ ਇਹਨਾਂ ਨੇ, ਐਵੇਂ ਲੱਗ ਜਾਂਦੀ ਆ ਮੈਨੂੰ ਬੋਲਣ।
ਉਹ ਗੁਰਮੀਤ, ਪਾਣੀ ਦਾ ਗਲਾਸ ਲਿਆ ਕੇ ਦੇ।
ਹਾਂਜੀ। ਆ ਲਓ ਜੀ ਪਾਣੀ ਪੀ ਲਓ।
ਬਹਿ ਜਾ। ਉਹ ਬਿਲਕੁਲ ਜੀ, ਵਧੀਆ ਲੱਗਿਆ ਤੈਨੂੰ ਘਰੇ ਆਪਣੇ?
ਵਧੀਆ ਤਾਂ ਹੈਗਾ ਜੀ, ਐਂ ਸੀ ਵੀ ਦੋਨੇ ਭੈਣਾਂ ਨਾਲ ਵਧੀਆ ਰਹਾਂਗੀਆਂ, ਨਾਲੋਂ ਜੰਮੀ ਦੇਖ ਲੈ ਆਹ ਕੰਬਲ 'ਚ ਪਈ ਸੀ ਲੈ ਹੁਣ ਸਾਰਾ ਦਿਨ ਮੈਂ ਕੱਲੀ ਰੰਗੀ ਰਹਿੰਦੀ ਆ ਬੌਲਿਆਂ ਵਾਂਗੂ, ਉਧਰੋਂ ਤੁਸੀਂ ਇੰਨੀ ਮਿਹਨਤ ਕਰਦੇ ਹੋ, ਤੁਹਾਡਾ ਭਾਈ ਇਹੋ ਜਿਹਾ ਗਾ, ਐਂ ਤਾਂ ਇਹ ਆਪਾਂ ਨੂੰ ਖੂੰਜੇ ਲਾ ਦੇਣਗੇ ਇਹ ਦੋਵੇਂ ਜਾਣੇ।
ਹੂੰ। ਓਏ ਚੱਲ ਕੋਈ ਗੱਲ ਨਹੀਂ, ਜਵਾਕ ਆ ਛੋਟਾ, ਫਿਰਦਾ ਰਹਿਣ ਦੇ ਜਿੱਥੇ ਫਿਰਦਾ, ਆਪਾਂ ਕੀ ਕਰਨਾ ਗਾ।
ਕੰਮ ਹੀ ਕਰਨਾ, ਤੂੰ ਵੀ ਨਾ ਕੁਛ ਨੀ ਹੁੰਦਾ ਸ਼ਰੀਕਾ ਕਰਿਆ ਕਰ, ਜਵਾਕੜੀ ਆ ਉਹ ਹਲੇ ਪਈ ਰਿਹਾ ਕਰਨ ਦੇ ਉਹਨੂੰ।
ਲੈ ਜੀ ਜਵਾਖੜੀ ਕਾਹ ਚ ਆ? ਤੁਹਾਨੂੰ ਉਦੋਂ ਪਤਾ ਲੱਗੂ ਜਦੋਂ ਤੁਹਾਨੂੰ ਉਹਨਾਂ ਨੇ ਖੂੰਜੇ ਲਾਤਾ ਵੀ ਜਵਾਖੜੀ ਆ ਕਿ ਸਿਆਣੀ ਆ ਉਹ।
ਉਹ ਖੂੰਜੇ ਕੀ ਲਾ ਦੇਣਗੇ, ਕੁਛ ਨੀ ਹੁੰਦਾ, ਜਿਵੇਂ ਚੱਲੀ ਜਾਂਦਾ ਚੱਲੀ ਜਾਂਦੇ। ਹੂੰ।
ਜਦੋਂ ਨਾਲੋਂ ਜੰਮੀ ਮੇਰੀ ਭੈਣ ਆ, ਮੇਰੇ ਤੇ ਨੀ ਤਰਸ ਖਾਂਦੀ ਵੀ ਸਾਰਾ ਦਿਨ ਮੇਰੀ ਭੈਣ ਕੰਮ ਕਰਦੀ ਐ, ਤੁਹਾਡਾ ਭਾਈ ਤੁਹਾਡੇ ਤਰਸ ਕਿੱਥੋਂ ਖਾ ਲੂਗਾ? ਤੁਹਾਡਾ ਉਹ ਕਦ ਬਣਨ ਲੱਗਿਆ?
ਉਹ ਚੱਲ ਕੁਛ ਨੀ ਹੁੰਦਾ, ਆਪੇ ਚੱਲੀ ਜਾਊਗਾ, ਸੰਗਤ ਕਹੀ ਆ ਤੇ ਤੂੰ ਕੰਮ ਕਰ।
ਚਲੋ ਮਰਜ਼ੀ ਹੈ ਤੁਹਾਡੀ, ਦੇਖ ਲਓ ਜਿਵੇਂ ਤੁਹਾਨੂੰ ਸੂਤ ਲੱਗਦਾ।
ਉਹ ਚੱਲ ਕੀ ਹੁੰਦਾ, ਜਵਾਕ ਨੇ ਆਪਾਂ ਤਾਂ ਗੱਟੇ ਹੀ ਢੋਣਾ ਗਾ, ਤੁਰੇ ਫਿਰਾਂਗੇ।
ਲੈ ਮਣਾ, ਅੱਜ ਤਾਂ ਬਹੁਤ ਲੇਟ ਹੋ ਗਏ, ਦੀਦੀ ਨੇ ਵੀ ਰੋਟੀ ਬਣਾਤੀ ਹੋਣੀ, ਲੈ ਜਾ ਕੇ ਖਾਵਾਂ। ਆ ਗਏ?
ਹਲਪ੍ਰੀਤ ਉੱਠੀ ਨਹੀਂ ਅਜੇ?
ਹਾਂਜੀ, ਅੱਜ ਬਸ ਵੈਸੇ ਜਾਗਦੀ ਨਹੀਂ ਆਈ ਗੀ।
ਚੱਲ ਜਾ ਰੋਟੀ ਲਿਆ ਕੇ ਦੇ ਮੈਨੂੰ, ਭੁੱਖ ਲੱਗੀ ਪਈ ਹੈ ਬਹੁਤ।
ਹਾਂਜੀ, ਲਿਆ ਕੇ ਦਿੰਦੀ ਹਾਂ।
ਹਾਂ।
ਸਾਰਾ ਦਿਨ ਕੰਜਰਖਾਨੇ ਨੀ ਨਿਬੜਦੇ।
ਦੀਦੀ ਰੋਟੀ ਬਣਾਤੀ।
ਹੋਰ ਬਣਾਏ ਭੈਣਾ ਤੇਰੇ ਵਾਸਤੇ ਮਾਰ ਭੂੜੇ, ਆ ਗਈ ਹੁਣ ਉੱਠ ਕੇ ਬਾਰਾਂ ਵਜੇ ਬਿਸਤਰੇ 'ਚ ਤੂੰ।
ਫਿਰ ਐਵੇਂ ਕਿਉਂ ਬੋਲਦੀ ਆਂ ਦੀਦੀ ਤੂੰ?
ਤੇਰੇ ਹੱਥ ਨਹੀਂ ਹੈਗੇ, ਤੂੰ ਮੇਰੇ ਨਾਲੋਂ ਜੰਮ ਕੇ ਮੇਰੀ ਭੈਣ ਡੈਣ ਬਣ ਕੇ ਖੜ ਗਈ ਤੂੰ। ਤੂੰ ਕੰਮ ਕਾਹਤੋਂ ਨਹੀਂ ਕਰਦੀ ਮੈਨੂੰ ਐਂ ਦੱਸ ਪਹਿਲਾਂ ਤਾਂ।
ਫਿਰ ਐਂ ਕਿਉਂ ਕਰਦੇ ਹੋ ਦੀਦੀ, ਫਿਰ ਕੀ ਹੋ ਗਿਆ ਜੇ ਤੁਸੀਂ ਕਰ ਲਿਆ ਕੰਮ?
ਅੱਛਾ ਕਿਉਂ, ਕੀ ਗੱਲ ਆ? ਮੈਂ ਕੀ ਅੱਡੇ ਕੋਈ ਦੇਸੀ ਘਿਓ ਪਾ ਪਾ ਖਾਨੀ ਹੈਗੀ?
ਕੋਈ ਨਾ ਦੀਦੀ, ਬਣਾਤੀ ਹੈ ਰੋਟੀ, ਫਿਰ ਦੱਸ ਕੀ ਹੋ ਗਿਆ?
ਕਮਾਲ ਕਰਦੀ ਆ ਨਾ, ਦੇਖ ਲੈ ਤੂੰ।
ਹਾਏ ਹਾਏ ਕੁੜੇ, ਕਾਹਦਾ ਰੌਲਾ ਪਾਇਆ ਆ? ਐਡੀ ਦੂਰ ਤੱਕ ਸੁਣਦਾ ਹੈਗਾ।
ਲੈ ਮਾਂ ਤੈਨੂੰ ਨੀ ਪਤਾ ਲੱਗਦਾ, ਮੰਜੇ 'ਚ ਬੈਠੀ ਸੀ ਮਹਾਰਾਣੀ ਹੁਣ ਬੈੱਡ ਤੋਂ ਉੱਠ ਕੇ ਆਈ ਆ ਕੰਬਲ 'ਚੋਂ, ਦੇਖ ਲੈ।
ਲੈ ਮੰਮੀ, ਹੁਣ ਤੇ ਲੈ ਦੀਦੀ ਮੇਰਾ ਸਰੀਕਾ ਕਰਨ ਲੱਗ ਗਈ ਹੈਗੀ।
ਨਹੀਂ, ਮੈਂ ਤਾਂ ਆਇਆ ਤੁਹਾਡਾ ਦੋਨੇ ਭੈਣਾਂ, ਮੈਨੂੰ ਤਾਂ ਲੱਗਦਾ ਇਹ ਉੱਥੇ ਵੀ ਐਂ ਕਰਦੀ ਹੋਣੀ ਹੈ, ਤੈਨੂੰ ਤਾਂ ਪਤਾ ਹੈ। ਮੈਂ ਤਾਂ ਟੋਕਦੀ ਸੋਹਣੀ ਨਹੀਂ ਲੱਗਦੀ, ਫਿਰ ਸੱਸ ਵੱਜੂਗੀ ਮੈਂ।
ਮਾਂ ਮੇਰੀ ਗੱਲ ਸੁਣਾ, ਸਾਰਾ ਦਿਨ ਮੈਂ ਕੰਮ ਕਰਦੀ ਆ, ਉਹ ਵਿਚਾਰਾ ਹੱਡ ਕਾਲੇ ਕਰਾਉਂਦਾ, ਉਧਰੋਂ ਗੁੱਗ ਪਿੰਨ ਜਾ ਫਿਰਦਾ ਰਹਿੰਦਾ, ਠੀਕ ਆ?
ਹਾਂ,
ਇਹ ਵਿਹਲੀ ਹੈਗੀ, ਕੀ ਗੱਲ ਆ?
ਦੇਖ ਲੈ ਹੁਣ।
ਲੈ ਮੰਮੀ, ਦੀਦੀ ਨੂੰ ਤਾਂ ਸਾਡਾ ਸਰੀਕਾ ਹੋ ਗਿਆ ਗਾ।
ਮੇਰੀ ਗੱਲ ਸੁਣ ਮਾਂ, ਆਹ ਬੰਨੇ ਤੁਹਾਡੇ ਮੂਹਰੇ ਹੱਥ, ਅਸੀਂ ਤਾਂ ਅੱਡ ਹੋਵਾਂਗੇ, ਠੀਕ ਆ? ਆਪਦਾ ਕੁਛ
ਲੈ ਮੰਮੀ, ਇਸ ਘਰ 'ਚ ਸਾਡਾ ਕਿਹੜਾ ਹਿੱਸਾ ਨਹੀਂ ਹੈਗਾ ਗਾ, ਜੇ ਐਵੇਂ ਸਰੀਕਾ ਕਰਦੀ ਹੈ, ਕਰੀ ਜਾਣ ਦੇ, ਅੱਡ ਕਰਦੇ ਪਰੇ।
ਲੈ ਦੇਖ ਲੈ। ਨਹੀਂ, ਮੈਨੂੰ ਐ ਦੱਸ, ਏਕਤਾ ਚ ਵੱਲ ਹੁੰਦਾ ਕਿ ਬਿਖਰੇ ਭਾਂਡਿਆਂ ਚ?
ਬਸ ਮੰਮੀ ਅੱਡ ਕਰਦੇ, ਮੈਂ ਤਾਂ ਆਪੇ ਆਪਦੀਆਂ ਦੋ ਰੋਟੀ ਅੱਡ ਬਣਾ ਲਿਆ ਕਰੂੰਗੀ।
ਕਰਦੇ ਅੱਡ। ਹਾਂ, ਉਹ ਦੋ ਜੀਆਂ ਨੂੰ ਦੱਸ ਕਿੱਧਰ ਕੱਢਦਾ ਉਹਨਾਂ ਨੂੰ ਜਵਾਕਾਂ ਨੂੰ।
ਫਿਰ ਮੰਮੀ ਸਰੀਕਾ ਕਾਹਤੋਂ ਕਰਦੀ ਆ ਮੇਰਾ?
ਤਰੀਕਾ ਤਾਂ ਤੂੰ ਮੇਰੀ ਗੱਲ ਸੁਣ, ਜੇ ਤੂੰ ਕੰਮ ਕਰ ਲੈਂਦੀ ਕੋਈ ਮਾੜੀ ਗੱਲ ਸੀਗੀ? ਕਰਦੀ ਸੀਗੀ, ਤੂੰ ਮੌਜਾਂ ਨਾਲ ਪਈ ਰਹਿੰਦੀ ਹੈਗੀ। ਜੇ ਮੈਂ ਕਹਿੰਦੀ ਮੇਰੇ ਵਾਲੀ ਗੱਲ ਨਹੀਂ, ਸੱਚੀ ਗੱਲ ਬੁਰੀ ਲੱਗਦੀ ਹੈ ਤੈਨੂੰ।
ਤੁਸੀਂ ਮੰਮੀ ਉਹਦੀ ਮੇਰ ਲੈਣ ਲੱਗ ਗਏ ਹੋਗੇ। ਹਾਂ, ਤੁਸੀਂ ਵੀ ਉਹਦਾ ਹੀ ਕਰਾਉਣ ਲੱਗ ਗਏ ਹੋਗੇ ਵੈਸੇ।
ਮੈਥੋਂ ਨੀ ਤੁਹਾਡਾ ਕੰਜਰਖਾਨਾ ਹੁੰਦਾ ਸਾਰਿਆਂ ਦਾ, ਇੰਨਾ ਕਿੰਨਾ ਕਰਾਂ, ਤੁਸੀਂ ਵੀ ਉਹਨਾਂ ਦੀ ਸਾਈਡ ਲੈਣ ਲੱਗ ਗਏ।
ਉਹ ਤੂੰ ਕਰ ਲੇਂਗੀ ਕੀ ਘਸ ਜਾਏਂਗੀ, ਮੱਸ ਵਰਗੀ ਤਾਂ ਪਈਆਂ।
ਕਿਉਂ ਮੈਂ ਕੀ ਕਹਾਂ ਇੱਥੇ ਤੁਹਾਡੇ ਘਰ ਦਾ ਛੇ ਮਹੀਨੇ ਹੋਏ ਮੈਨੂੰ ਆਈ ਨੂੰ ਹੋਇਆ, ਮੈਂ ਕਿ ਮੱਛ ਵਰਗੀ ਉਰੇ ਆ ਕੇ ਹੋ ਗਈ, ਆਪਦੇ ਪੇਕਿਆਂ ਦਾ ਖਾਧਾ ਗਾ।
ਉਹ ਤੁਸੀਂ ਹੁਣ ਜਿਹੜਾ ਕੰਮ ਨਹੀਂ ਕਰਾਉਣਾ ਉਹ ਕਰਾ ਕੇ ਰਹੋਗੀਆਂ, ਗੱਲ ਨਹੀਂ ਬਾਤ ਨਹੀਂ।
ਮੈਨੂੰ ਨੀ ਪਤਾ, ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਅੱਡ ਹੋਣਾ, ਮੇਰੇ ਨਾਲ ਰਹਿਣਾ ਕਿ ਉਹਨਾਂ ਨਾਲ ਰਹਿਣਾ? ਬਸ ਮੇਰੇ ਕੋਲ ਤਾਂ ਆਖਰੀ ਫੈਸਲਾ ਗਾ।
ਹੋ ਜਾਓ ਅੱਡ ਹੋ ਜਾਓ, ਹੋਰ ਤਾਂ ਕੁਛ ਰਿਹਾ ਨਹੀਂ, ਕਰਾ ਲਓ ਬੇਇੱਜ਼ਤੀ, ਅੱਡ ਹੋ ਜਾਓ ਹੁਣ, ਹੋਰ ਤਾਂ ਕੋਈ ਹਿੱਲਾ ਨਹੀਂ।
ਹੂੰ।
ਸਿਆਪਾ ਸਾਰੇ ਦਿਨ ਲੱਗੇ ਰਹਿਣੇ ਆ, ਮਿੱਟੀ ਨਾਲ ਮਿੱਟੀ ਹੋ ਰਹਿਣੇ, ਘਰੇ ਆਉਣੇ ਆ ਤਾਂ ਇਹ ਗੱਲਾਂ ਦੇਖਣ ਨੂੰ ਮਿਲਦੀਆਂ, ਐ ਚੋ ਕਿਸਮਤ 'ਚ ਹੀ ਫਰਕ ਆ।
ਚੱਲ ਚੱਲੀਏ ਮਣਾ, ਇਹ ਤਾਂ ਜਿਹੜਾ ਕੁਛ ਕਰਾਉਣਗੀਆਂ ਕਰਾਉਣਗੀਆਂ।
ਜੀ ਗੱਲ ਸੁਣ ਲਓ ਹੁਣ।
ਹਾਂਜੀ, ਕੀ ਹੋ ਗਿਆ ਹੁਣ?
ਮੈਨੂੰ ਤਾਂ ਹੁਣ ਇਸ ਘਰ 'ਚ ਰੋਟੀ ਵੀ ਨਹੀਂ ਮਿਲਦੀ ਹੈਗੀ।
ਕਿਉਂ, ਕੀ ਗੱਲ ਹੋ ਗਈ ਇਹ ਜੀ?
ਉਹ ਮੈਂ ਦੀਦੀ ਨੂੰ ਕਿਹਾ ਵੀ ਰੋਟੀ ਬਣਾਤੀ, ਕਹਿੰਦੀ ਆਪ ਨਹੀਂ ਬਣਾ ਸਕਦੀ ਗੀ। ਮੈਂ ਤਾਂ ਇਸ ਘਰ 'ਚ ਬਸ ਰਹਿਣਾ ਨਹੀਂ, ਆਪਦਾ ਅੱਡ ਹੋ ਜਾਓ।
ਅੱਡ ਹੋ ਕੇ ਕੀ ਕੱਢੇਂਗੀ, ਮੈਨੂੰ ਐ ਦੱਸ ਮਾੜਾ ਜਿਹਾ ਪਹਿਲਾਂ। ਰਲ ਕੇ ਕੰਮ ਕਰ ਲਿਆ ਕਰ ਮਾੜਾ ਮੋਟਾ।
ਨਹੀਂ, ਮੈਂ ਨੀ ਨਾਲ ਰਹਿਣਾ ਇਹਨਾਂ ਦੇ। ਮੈਂ ਤਾਂ ਨਾਲ ਰਹਿਣਾ ਨਹੀਂ ਜੀ, ਅੱਡ ਹੋ ਜਾਓ। ਜੇ ਤੁਸੀਂ ਰਹਿਣਾ ਮੇਰੇ ਨਾਲ ਰਹਿ ਜਾਓ।
ਉਹ ਨਹੀਂ, ਮੈਂ ਆਪਦੇ ਵੱਡੇ ਭਾਈ ਨੂੰ ਅੱਡ ਕਿਵੇਂ ਹੋ ਜਾ? ਤੂੰ ਵੀ ਸਿਆਣੀ ਆ।
ਫਿਰ ਜੇ ਤੁਸੀਂ ਇਹਨਾਂ ਨਾਲ ਹੀ ਰਹਿਣਾ ਗਾ ਤਾਂ ਮੈਂ ਆਪਦੇ ਪੇਕੇ ਵਗ ਜਾਂਦੀ ਹੈਗੀ। ਨਾਲੇ ਹੁਣ ਉਹ ਮੇਰੀ ਭੈਣ ਨਹੀਂ, ਉਹ ਤਾਂ ਮੇਰੀ ਸਰੀਕਣੀ ਬਣ ਰਹੀ ਹੈਗੀ।
ਓਹੋ ਭਲਿਆ ਮਾਨਸੀਏ, ਜਾਂ ਪੇਕੇ ਜਾ ਕੇ ਕੀ ਕਰੇਂਗੀ? ਘਰ ਤਾਂ ਤੇਰਾ ਹੀ ਆ, ਉਹਦਾ ਤੇਰਾ ਬਗਾਨਾ ਘਰ ਆ। ਸਿਆਣੀ ਬਣ ਮਾੜੀ ਮੋਟੀ।
ਕੋ- ਕੋਈ ਨਾ ਫਿਰ ਜੇ ਤੁਸੀਂ ਰਹਿਣਾ ਰਹਿ ਲਓ ਇਹਨਾਂ ਨਾਲ, ਅੱਡ ਤਾਂ ਤੁਸੀਂ ਹੋਣਾ ਨਹੀਂ ਹੈਗਾ ਗਾ, ਮੈਂ ਜਾਂਦੀ ਆਪਦੇ ਪੇਕੇ।
ਉਹ ਐ ਨਹੀਂ ਕਰਦੇ ਹੁੰਦੇ। ਲੈ ਮਣਾ, ਹੁਣ ਦੱਸ ਮੈਂ ਆਪਦੇ ਰੱਬ ਵਰਗੇ ਭਰਾ ਤੋਂ ਅੱਡ ਕਿਵੇਂ ਹੋ ਜਾ? ਇਹ ਦੋਨੇ ਭੈਣਾਂ ਐ ਲਿਆਤੀਆਂ ਸੀ ਵੀ ਕੰਮ ਕਾਰ ਕਰਨਗੀਆਂ, ਇਹ ਰੋਜ਼ ਕੱਤੂ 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 ਕਰੀ ਜਾਂਦੀਆਂ ਨੇ ਆਪਦੇ ਵਿੱਚ, ਪਤਾ ਨਹੀਂ ਕੀ ਆ।
ਹਾਏ ਹਾਏ,
ਕਿਵੇਂ ਕੁੜੇ ਕੁੜੀਏ?
ਕੀ ਬਾਪੂ ਤੈਂ ਵੀ ਸੁਣੀ ਲਿਆ ਹੋਣਾ ਰੌਲਾ ਪੈਂਦਾ।
ਪੁੱਤ ਮੈਨੂੰ ਤਾਂ ਉੱਚਾ ਸੁਣਨ ਲੱਗ ਗਿਆ, ਮੈਂ ਕਾਹਦਾ ਰੌਲਾ ਸੁਣਨਾ ਧੀਏ ਤੁਹਾਡਾ, ਮੈਂ ਤਾਂ ਆਖਿਆ ਜਵਾਕ ਹੱਸੀ ਜਾਂਦੇ ਨੇ ਕਿਤੇ।
ਕਿੱਥੇ ਬਾਪੂ, ਦੇਖ ਲਾ ਹਜੇ ਉਹੀ ਗੱਲ ਕੱਲ ਆਈਆਂ ਨੇ ਹੈਂ, ਹੁਣ ਇਹ ਹੁਣੀ ਜੀ ਕੰਮ ਕਾਜ ਦੇ ਸਰੀਕੇ ਕਰਨ ਬਹਿ ਗਈਆਂ ਹੈਂ।
ਹੂੰ ਹੋਰ ਕੀ, ਫਿਰ ਤਾਂ ਝੰਜੜ ਵਾਲੇ ਹੀ ਪਾ ਲਿਆ ਇਹਨਾਂ ਨੇ ਤਾਂ।
ਇੰਨਾ ਝਿੰਜੜ ਵਾਲਾ ਪੁੱਛਣਾ, ਵੱਡੀ ਕਹਿੰਦੀ ਐ ਮੈਥੋਂ ਨੀ ਆ ਹੁੰਦਾ, ਛੋਟੀ ਕੰਮ ਤਾਂ ਕਰਦੀ ਨੀ ਛੋਟੀ, ਵੱਡੀ ਤਾਂ ਐਵੇਂ ਆਖਾਂ ਕਰਦੀ ਐ ਕੰਮ। ਤੇ ਮੈਂ ਤਾਂ ਰਿਸ਼ਤਾ ਬਾਪੂ ਐਂ ਲਿਆ ਸੀ ਆਪਾਂ ਤਾਂ ਇੱਕ ਘਰ ਦਾ ਵੀ ਚੱਲ ਦੋਨੇ ਭੈਣਾਂ ਦੀ ਵੀ ਜਾਊ।
ਉਹ ਮੈਂ ਤਾਂ ਤੇਰਾ ਲਾਲਚ ਤੱਕਿਆ ਸੀ ਕੁੜੇ ਵੀ ਤੈਨੂੰ ਚੰਗਾ ਸਮਝਣਗੇ, ਤੂੰ ਆਪ ਹੀ ਵੜ ਵੜ ਮਰਦੀ, ਤੈਨੂੰ ਕਿੱਥੋਂ ਚੰਗਾ ਸਮਝਿਆ ਹੋਣਗੇ ਸਹੁਰੇ।
ਫਿਰ ਬਾਪੂ ਹੁਣ ਕੀ ਕਰਾਂ ਮੈਂ ਇਹਨਾਂ ਦਾ?
ਫਿਰ ਇੱਕ ਨੂੰ ਤਾਂ ਪੁੱਤ ਕਹਿਣਾ ਹੀ ਪੈਂਦਾ ਵੀ ਭਾਈ ਤੂੰ ਕੰਮ ਕਰ ਲੈ, ਹੁਣ ਅੱਡ ਨੂੰ ਖਿੱਚਦੀਆਂ ਕੁੜੇ।
ਅੱਡ ਕਹਿੰਦੀ ਆ ਉਹ, ਉਹਨੂੰ ਕਹਿੰਦੀ ਅੱਡ ਹੋ ਜਾ, ਉਹ ਕਹਿੰਦੀ ਆ ਮੈਥੋਂ ਤੇਰੀਆਂ ਰੋਟੀਆਂ ਪੱਕਦੀਆਂ।
ਕੀ ਕਰਨਗੇ ਜਵਾਕ ਅੱਡ ਹੋ ਕੇ ਪੁੱਤ, ਕਿੱਥੇ ਇਕੱਠੀ ਮੁੱਠੀ ਤੇ ਕਿਸੇ ਨੇ ਮੁੱਠੀ ਖਿੱਲਰ ਜੂਤੀ, ਮੈਂ ਹੁਣ ਕੀ ਕਹਿ ਸਕਦਾ ਇਸ ਗੱਲ ਨੂੰ।
ਬਾਪੂ ਜਾਂ ਤਾਂ ਤੂੰ ਸਮਝਾ ਦੇ, ਪਰ ਇੱਕ ਗੱਲ ਆ, ਆਹ ਤਾਂ ਕੰਨਾਂ ਨੂੰ ਹੱਥ ਲੱਗੇ ਆ ਵੀ ਇੱਕ ਘਰ ਦੀਆਂ ਧੀਆਂ ਨਾ ਕਦੇ ਨਾ ਲਵੇ, ਸਕੀਆਂ ਭੈਣਾਂ ਤਾਂ ਪੇ- ਪੇਕੇ ਭੈਣਾਂ ਸਹੁਰੇ ਆ ਕੇ ਇਹ ਸਰੀਕਣੀਆਂ ਬਣ ਜਾਂਦੀਆਂ ਨੇ।
ਓਏ ਪੁੱਤ ਆਪਾਂ ਤਾਂ ਐਂ ਸੀ ਵੀ ਚੱਲ ਦਸ ਸਾਲ ਜਵਾਕਾਂ ਦੇ ਇਕੱਠੇ ਦੇ ਲੰਘ ਜਾਣਗੇ ਧੀਏ, ਮੈਨੂੰ ਕੀ ਪਤਾ ਵੈਰ ਵਿਆਹ 'ਚ ਲੈਣਗੀਆਂ। ਇਹਦੇ ਹੁਣ ਭਰਾ ਨੂੰ ਆਪਾਂ ਕੀ ਲਾਂਭੇ ਦੇਈਏ, ਉਹ ਤਾਂ ਗਰੀਬ ਬੰਦਾ ਉਹਦਾ ਵਿਚਾਰਾ ਭਲਾ ਮਾਨਸ ਹੈ, ਆਪਾਂ ਬੁਰੇ ਲੱਗਦੇ ਹਾਂ ਪੁੱਤ ਉਹਨਾਂ ਨੂੰ ਬੰਦੇ ਬੰਦੇ ਸਾਦੇ। ਮੈਂ ਤਾਂ ਆਖਿਆ ਕਿਤੇ ਤੁਸੀਂ ਹੱਸਦੇ ਖੁਸ਼ਦੇ ਰਹਿੰਦੇ ਹੋ, ਮੈਨੂੰ ਤਾਂ ਪੁੱਤ ਉੱਚਾ ਸੁਣਦਾ ਹੁਣ।
ਹੈਂ ਬਾਪੂ, ਮੈਂ ਤਾਂ ਐਂ ਕਹਿੰਦੀ ਆ ਇਹਨਾਂ ਨੂੰ ਅੱਡ ਕਰ ਦਿੰਨੇ ਆ, ਬਾਕੀ ਤੂੰ ਦੋਨਾਂ ਮੁੰਡਿਆਂ ਨਾਲ ਬੈਠ ਕੇ ਰਾਏ ਕਰ ਲਾ।
ਹਾਂ ਪੁੱਤ ਕਰਦੇ ਪੁੱਤ ਅੱਡ ਕਰਦੇ, ਜਿਵੇਂ ਤੇਰੀ ਰਾਇ ਮੈਂ ਤਾਂ ਧੀਏ ਤੇਰੇ ਮਗਰ ਆ, ਫਿਰ ਹੋਰ ਨੂੰ ਲੜਾਈ ਤਾਂ ਨਹੀਂ ਗੱਲ ਹੋਈ ਪਈ ਆਪਣੇ ਘਰ ਦੀ।
ਹੋਰ ਬਾਪੂ ਚੱਲ ਚੰਗਾ ਬਾਪੂ, ਤੂੰ ਸਮਝਾ ਦੀ ਆਪੇ।
ਚੱਲ ਕੋਈ ਨੀ ਪੁੱਤ ਸਮਝਾ ਦੂੰ, ਕੋਈ ਨੀ।
ਹਾਂ ਮੈਥੋਂ ਨੀ ਮੱਥਾ ਵੱਜਦਾ ਇਹਨਾਂ ਨਾਲ।